ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਤੇ ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ, ਮੱਖੀ ਜਿਹੀ ਤੰਗ ਕਰਦੀ। ਟਾਈਮ ਹੈ ਜਿਹੜਾ 6:30 ਹੋ ਗਏ ਨੇਗੇ ਤੇ ਬੱਚੇ ਸਕੂਲ ਵਗ ਗਏ ਨੇ। ਅੱਜ ਆਪਣੇ ਜੇ ਅਚਾਰ ਵਾਲੇ ਚ ਲਾਉਣਗੇ ਜੀਰੀ ਤੇ ਦੋ ਪਰਾਂਤਾਂ ਗੁੰਨੀਆਂ ਪਈਆਂ ਨੇ ਆਟੇ ਦੀਆਂ। ਅੱਜ ਜਾਊ ਆਪਣੇ ਕੋਲੋਂ ਪ੍ਰਸਾਦਾ ਪਾਣੀ। ਤੇ ਬਾਕੀ ਆਪਾਂ ਕੰਮ ਕਰ ਲਏ ਨੇ, ਧਾਰਾਂ ਧੂਰਾਂ ਕੱਢ ਲਈਆਂ ਨੇ, ਬਹੁਤ ਸਾਰੇ ਕੰਮ, ਚਾਹ ਵਾਲੇ ਭਾਂਡੇ ਮਾਂਜ ਲਏ ਨੇ। ਹੁਣ ਮੈਂ ਉੱਪਰ ਜਾ ਕੇ ਆਉਣੀ ਆ, ਪਹਿਲਾਂ ਉੱਪਰੋਂ ਸਫਾਈ ਕਰਕੇ ਆਉਣੀ ਆ ਕਮਰੇ ਦੀ। ਉੱਪਰੋਂ ਸਫਾਈ ਕਰਕੇ ਫੇਰ ਮੱਝਾਂ ਵੱਲ ਜਾਊਂਗੀ, ਕਿਉਂ ਇੱਧਰ ਨਿਬੇੜ ਕੇ ਬੀਬੀ ਬਣਾਊਗੀ ਰੋਟੀ, ਵਿੱਚ ਦੀ ਆਟਾ ਊਟਾ ਦੇਖ ਜੂੰ ਤਾਂ ਮੈਂ ਕੇਰਾਂ ਦੋ ਪਰਾਂਤਾਂ ਗੁੰਨ ਗਈ ਹੈ ਨਾ, ਵਿੱਚ ਦੀ ਬੀਬੀ ਕੋਲ ਗੇੜਾ ਮਾਰਿਆ ਕਰੂੰ ਤੇ ਵਿੱਚ ਦੀ ਇੱਧਰ ਮੱਝਾਂ ਨਮਾਇਆ ਕਰੂੰ। ਤੇ ਹਜੇ ਮੱਛਰਦਾਨੀ ਹੁਣ ਚੱਕੀ ਹੈਗੀ, ਕਿਉਂਕਿ ਫਿਰ ਇਦੋਂ ਪਹਿਲਾਂ ਮੱਛਰ ਤੰਗ ਕਰਦਾ ਗਾ ਤੇ ਬਾਅਦ ਚ ਚੱਕ ਕੇ ਬਾਅਦ ਚ ਹੀ ਗੋਹਾ ਸਿੱਟ ਦਿਆਂਗੇ, ਨਹੀਂ ਫਿਰ ਮੱਛਰ ਵੜੀ ਜਾਂਦਾ ਬਿੰਦੇ ਬਿੰਦੇ। ਆਪਾਂ ਲਾ ਕੇ ਆਉਣੇ ਝਾੜੂ ਉੱਪਰ। ਤੇ ਬਹੁਤ ਗਰਮੀ ਹੋਈ ਪਈ ਅੱਜ, ਗਰਮੀ ਬਹੁਤ ਹੈਗੀ। ਊਂ ਬੱਦਲ ਤਾਂ ਕਿਤੇ ਨੇੜੇ ਤੇੜੇ ਅੱਜ ਹੈ ਨਹੀਂਗਾ, ਗਰਮੀ ਜ਼ਰੂਰ ਹੈਗੀ। ਜਦੋਂ ਬੱਦਲਬਾਈ ਹੁੰਦੀ ਹੈ, ਠੰਡ ਹੋ ਜਾਂਦੀ ਹੈ। ਸਿਲੰਡਰ ਵਾਲੇ ਭਾਈ ਆਉਣ ਵਾਲੇ ਨੇ ਤੇ ਸਾਡਾ ਸਿਲੰਡਰ ਵੀ ਐਂ ਲੱਗਦਾ ਧੋਖਾ ਦੇਊਗਾ ਅੱਜ। ਤੇ ਸਿਲੰਡਰ ਵਾਲੇ ਭਾਈ ਆਉਣਗੇ ਤੇ ਫਿਰ ਰੋਜ਼ ਆਉਂਦੇ ਨੇ, ਬਸ ਘੋਲ ਹੋ ਜਾਂਦੀ ਆ, ਕਿਉਂਕਿ ਕੰਮ ਧੰਦੇ ਲੱਗੇ ਹੁੰਦੇ, ਐ ਹੁੰਦਾ ਵੀ ਛੱਡੋ ਪਰਾਂ, ਫਿਰ ਭਰਾ ਲਾਂਗੇ, ਫਿਰ ਭਰਾ ਲਾਂਗੇ। ਕਈ ਦਿਨਾਂ ਦਾ ਭਰਾਉਣ ਵਾਲਾ ਹੈਗਾ ਸਿਲੰਡਰ। ਤੇ ਬਸ ਆਟਾ ਗੁੰਨਿਆ ਪਿਆ ਗਾ, ਰੋਟੀ ਰੂਟੀ ਬਣਾਉਣੇ ਆ, ਤਿਆਰੀ ਕਰ ਦਿਆਂਗੇ। ਤੇ ਵਾਹਿਗੁਰੂ ਕਿਰਪਾ ਕਰੇ, ਜਿਵੇਂ ਪਹਿਲਾਂ ਵਾਲੀ ਜੀਰੀ ਵਧੀਆ ਲੱਗ ਗਈ, ਸੁੱਖ ਸਾਂਦ ਨਾਲ ਇਹ ਜੀਰੀ ਲੱਗ ਜੇ ਹਨਾ, ਤੇ ਵਧੀਆ ਹੋ ਜੇ ਕੰਮ ਆਪਣਾ ਚੱਲਦਾ ਰਹੇ ਬਾਬੇ ਨਾਨਕ ਦੀ ਕਿਰਪਾ ਨਾਲ, ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਨਾਲ। ਤਿਆਰੀਆਂ ਆਪਣੀਆਂ। ਮੈਂ ਜਾ ਰਹੀ ਹਾਂ ਜੀ ਉੱਪਰ, ਹੁਣ ਝਾੜੂ ਪੋਚਾ ਕਰਕੇ ਆਉਣੀ ਆ ਫੇਰ। ਡੱਬੇ 'ਚ ਪਾਵਾਂ ਕਿ ਉਹ ਕੱਟ ਕੇ? ਘਿਓ ਘੂ ਕੱਟ ਕੇ ਡੱਬੇ 'ਚ ਪਾਵਾਂ ਪੱਟ ਕੇ। ਲੋ ਜੀ, ਆਪਾਂ ਨੇ ਹੁਣ ਭੈਣਾਂ ਐ ਨਾ ਕਮੈਂਟ ਕਰਿਓ ਵੀ ਇਹ ਬੱਠਲ ਚੱਟ ਹੈ ਸਾਡਾ ਸਬਜ਼ੀ ਕੱਟਣ ਨੂੰ, ਜਦੋਂ ਲੇਬਰ ਕੰਮ ਹੁੰਦਾ ਹਨਾ। ਤੇ ਉਰੋਂ ਇਧਰੋਂ ਸਾਰੀ ਤਿਆਰੀ, ਘਿਓ ਘੂ ਕੱਢ ਕੇ ਦੇ ਦਿੱਤਾ ਮਾਤਾ ਨੂੰ ਪੱਟ ਕੇ ਕਹਿਣੀ ਸੀ। ਸਰਦਾਰ ਜੀ ਵੀ ਬਾਕੀ ਦਮ ਚੜਿਆ ਪਿਆ। ਬਹੁਤ ਔਖਾ ਜੀ ਲੇਬਰ ਦਾ ਕੰਮ ਆ ਜਿਹੜਾ। ਹਜੇ 4 ਦਿਨ ਕੰਮ ਚੱਲਣਾ ਆਪਣੇ, ਚਾਰ ਕੁ ਦਿਨਾਂ ਦਾ ਕੰਮ ਰਹਿ ਗਿਆ ਹੁਣ ਤਾਂ। ਓਲੀ ਹੋ ਬੈਠੀ ਆ ਚੁਬਾਰੇ ਤੇ, ਓਲੀਆਂ ਬਹੁਤ ਆਉਂਦੀਆਂ ਨੇ।
ਆ ਬੰਬੀਹਾ ਬੋਲੀ ਜਾਂਦਾ ਗਾ, ਮੀਂਹ ਪਊ ਕਹਿੰਦੇ ਵੀ, ਬੰਬੀਹਾ ਬੋਲੇ ਮੀਂਹ ਪੈਂਦਾ ਹੁੰਦਾ। ਮਗਰਿਆਈ ਦਿਖਾਵਾਂ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਮਗਰਿਆਈ ਕੀ ਹੁੰਦੀ ਹੈ? ਮਗਰਿਆਈ ਆਹ ਹੁੰਦੀ ਹੈ, ਬੇਰੀ ਥੱਲੇ ਫਿਰਦੀ ਆ ਉਹ, ਚਿੱਟੀ ਧੌਣ ਹੁੰਦੀ ਆ ਉਹਦੀ। ਹਾਂ ਜੀ, ਆਹ ਮਗਰਿਆਈ ਹੁੰਦੀ ਆ। ਚਿੱਠੀ ਵੀ ਨਾ ਪਾਈ, ਡੂੰਘੇ ਹਲ ਵਗਦੇ। ਮਗਰਿਆਈ ਤੇ ਬੋਲੀ ਪਾਉਂਦੇ ਹੁੰਦੇ ਨੇ, ਪਤਾ ਨਹੀਂ ਮੈਂ ਭੁੱਲ ਗਈ। ਲੋ ਜੀ, ਆਪਣਾ ਕੰਮ ਹੋ ਗਿਆ, ਟਰੈਕਟਰ ਆਪਣਾ ਖੜਾ ਲਿਬੜਿਆ, ਹਜੇ ਕੱਦੂ ਰਹਿੰਦਾ 2 ਕਿੱਲਿਆਂ ਦਾ ਕਰਨ ਵਾਲਾ, ਫਿਰ ਧੋਣਗੇ। ਇਸ ਤਰ੍ਹਾਂ ਦਾ ਵਿਊ ਆ ਸਵੇਰ ਦਾ। ਤੇ ਮੈਂ ਬੀਬੀ ਨਾਲ ਤਿਆਰੀ ਕਰਾਉਣ ਲੱਗ ਗਈ ਰੋਟੀ ਦੀ। ਹੁਣ ਪੋਚਾ ਰਹਿੰਦਾ ਹੈ ਚੁਬਾਰੇ 'ਚ, ਫਿਰ ਜਾਊਂ ਮੱਝਾਂ ਵੱਲ। ਸਰਦਾਰ ਜੀ ਅਚਾਰ ਪਵਾਉਣ ਵਗ ਗਏ, ਫਾਰਮ ਵਾਲਿਆਂ ਦਾ ਅੱਜ ਅਚਾਰ ਪੈਂਦਾ ਗਾ। ਤੇ ਦੋ ਗੰਢਾਂ ਅਚਾਰ ਦੀਆਂ ਖੋਲ੍ਹ ਗਏ। ਪਹਿਲਾਂ ਮੈਸਾਂ ਨਵ੍ਹਾਊਂ, ਫਿਰ ਮੈਸਾਂ ਥੱਲੋਂ ਸਫਾਈ ਕਰੂੰ, ਫਿਰ ਖੋਲੀਆਂ 'ਚ ਅਚਾਰ ਸਿੱਟੂੰ ਸਾਰਾ। ਇਹ 2 ਕੁਆਂਟਲ ਹੈ, ਸਾਰਾ ਮੇਰੇ ਸਿਰ ਉਤਰੀ ਜਾਊ। 2 ਕੁਆਂਟਲ ਗੋਹਾ ਹੋ ਜੂ, 2 ਕੁਆਂਟਲ ਅਚਾਰ ਹੋ ਜੂ। ਇੰਨਾ ਕੰਮ ਰਹਿੰਦਾ, ਪਤਾ ਨਹੀਂ ਮੋਟਾਪਾ ਢਿੱਡ ਕਿਉਂ ਨਹੀਂ ਘਟਦਾ। ਉਹ ਪਰ ਵੈਸੇ ਊਂ ਠੀਕ ਆ, ਮੈਂ ਬਾਹਲੇ ਕੋਈ ਮੋਟੀ ਚ ਮੋਟੀ ਨਹੀਂ, ਆਪਦੇ ਆਪ ਨੂੰ ਫੇਰ ਵੀ ਮੈਂ ਮੋਟੀ ਲੱਗਦੀ ਆ। ਜਦੋਂ ਮੈਂ ਦੂਜੇ ਨੂੰ ਕਹਿਣੀ ਆ ਨਾ ਵੀ ਮੇਰਾ ਵਜਨ ਬਾਹਲਾ ਵਧਿਆ ਪਿਆ ਗਾ, ਉਹ ਕਹਿੰਦੇ ਕਿ ਤੇਰਾ ਵਜਨ ਕਿੱਥੇ ਵਧਿਆ, ਤੂੰ ਸੈੱਟ ਆਂਗੀ। ਵਜਨ ਸਾਡਾ ਵਧਿਆ, ਪਤਾ ਨਹੀਂ ਕਿਉਂ ਹਨਾ। 60 ਕਿਲੋ ਵਜਨ ਵੀ ਮੈਨੂੰ ਆਪਦਾ ਜ਼ਿਆਦੇ ਲੱਗਦਾ, 61 ਕੀ 62 ਕਿਲੋ ਆ ਹੁਣ। ਇਹ ਵੀ ਮੈਨੂੰ ਵਜਨ ਥੋੜਾ ਜਿਹਾ ਜ਼ਿਆਦਾ ਲੱਗਦਾ। ਉਹ ਮਾਸੀ ਕੇ ਨਾ ਦੁਪਹਿਰ ਖਿੜੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਲੋ ਜੀ, ਇਹ ਟਾਈਮ ਹੈ, ਹੁਣ ਵੱਜ ਗਏ ਨੇ 4 ਤੇ ਮੱਝਾਂ ਬੰਨ੍ਹ ਕੇ ਆਉਣ ਵਾਲੀਆਂ ਪਈਆਂ ਨੇ ਹਜੇ। ਤੇ 11-12 ਅੱਜ ਕੰਮ ਨੂੰ ਵੱਜ ਗਏ, ਤੁਹਾਨੂੰ ਪਤਾ ਹੀ ਆ, ਆਪਣੇ ਝੋਨਾ ਲੱਗਦਾ ਹੈਗਾ। ਤੇ ਦੁਪਹਿਰੇ ਦੁਪਹਿਰੇ ਰੈਸਟ ਕਰੀ ਤੇ ਸਵੇਰ ਦੀ ਦਾਲ ਦੀ ਤਿਆਰੀ ਕਰੀ, ਲਸਣ ਪਿਆਜ਼ ਛਿੱਲ ਕੇ ਰੱਖਿਆ। ਤੇ ਹੁਣ ਮੈਂ ਉਹ ਕਰਦੀ ਆਂ, ਨਹੀਂ ਤਾਂ ਸਬਜ਼ੀ ਬਣਾਉਣੀ। ਥੋੜ੍ਹੀਆਂ ਜਿਹੀਆਂ ਭਰਿੰਡੀਆਂ ਪਈਆਂ ਸੀ, ਕੁਛ ਭਰਵੇਂ ਕਰੇਲੇ ਪਏ ਨੇ, ਕੁਛ ਭਰਵੇਂ ਕਰੇਲੇ ਪਏ ਨੇ, ਕੁਛ ਭਰਿੰਡੀਆਂ ਬਣਾ ਲਾਂਗੇ ਥੋੜ੍ਹੀਆਂ ਜਿਹੀਆਂ। ਇੱਕ ਭੈਣਾਂ ਕਹਿਣਗੇ ਥੋੜ੍ਹੀਆਂ ਜਿਹੀਆਂ ਨੇ, ਥੋੜ੍ਹੀਆਂ ਜਿਹੀ ਵਾਧੂ ਨੇ, ਕੁਛ ਪਏ ਨੇ, ਭਰਵੇਂ ਕਰੇਲੇ ਵੀ ਪਏ ਨੇ, ਚੌਲੇ ਫਲੀਆਂ ਦੀ ਸਬਜ਼ੀ ਵੀ ਪਈ ਹੈਗੀ ਹਨਾ। ਤੇ ਇੱਧਰ ਮੇਰਾ ਮਨ ਕਰਿਆ ਛੱਲੀ ਖਾਣ ਨੂੰ, ਛੱਲੀ ਮਹਾ ਨਾ ਮੈਂ ਸਬਜ਼ੀ ਬਣਾ ਲੈਣੀ ਆ, ਨਾ ਮੈਂ ਛੱਲੀ ਭੁੰਨ ਲੈਣੀ ਆਂਗੀ। ਤੇ ਸਬਜ਼ੀ ਬਣਾ ਕੇ ਜਾਊਂ, ਕਿਹੜਾ ਬਾਹਲੀ ਬਾਹਲੀ ਹੈਗੀ, ਥੋੜ੍ਹੀ ਹੋਈ ਹੈਗੀ। ਚੌਲੇ ਫਲੀਆਂ ਦੀ, ਆਹ ਭਰਿੰਡੀਆਂ ਦੀ ਸਬਜ਼ੀ, ਦੋ ਪਿਆਜ਼ ਪਾ ਲਏ, ਪਾਈਆ ਕੁ ਭਰਿੰਡੀਆਂ ਸੀਗੀਆਂ, ਸਾਨੂੰ ਸਰਜੂ, ਕਿਉਂਕਿ ਤੜਕੇ ਲੇਬਰ ਦੀ ਸਬਜ਼ੀ ਦਾਲ ਬਣੂਗੀ, ਦਾਲ ਦਾ ਪਤੀਲਾ ਬਣੂਗਾ। ਤੇ ਮੈਂ ਕਿਹਾ ਚੱਲ ਹੁਣ ਹੀ ਸਾਰ ਲਾਂਗੇ ਇੰਨੀ ਕੁ ਨਾਲ ਹੀ। ਫਿਰ ਤੁਹਾਨੂੰ ਪਤਾ ਹੀ ਆ ਹਨਾ, ਫਿਰ ਉਹ ਫਿਰ ਜੇ ਹੁਣ ਵੱਧ ਬਣਾ ਲਾਂਦੇ, ਫਿਰ ਤੜਕੇ ਸਾਰੇ ਤਾਜ਼ੀ ਸਬਜ਼ੀ ਭਾਲਦੇ ਨੇ, ਤਾਜ਼ੀ ਹੋਵੇ, ਤਾਜ਼ੀ ਹੋਵੇ। ਨਹੀਂ ਆਪਾਂ ਇੱਕ ਟਾਈਮ ਕਰ ਲੈਣੇ, ਫਿਰ ਦੋਨੇ ਟਾਈਮ ਉਹ ਖਾ ਲੈਣੇ ਆਂਗੇ।
ਜੇ ਅਸੀਂ ਸਵੇਰੇ ਸਬਜ਼ੀ ਬਣਾ ਲਈਏ ਤੇ ਫਿਰ ਅਸੀਂ ਸਰਦਾਰ ਜੀ ਆਥਣੇ ਨਹੀਂ ਖਾਂਦੇ। ਜੇ ਅਸੀਂ ਆਥਣੇ ਦੋ ਟਾਈਮ ਦੀ ਸਬਜ਼ੀ ਬਣਾ ਲਈ, ਸਵੇਰੇ ਖਾ ਲੈਂਦੇ ਨੇ, ਪਤਾ ਨਹੀਂ ਕੀ ਗੱਲ ਆ। ਫਿਰ ਇਹ ਕਹਿਣਗੇ, ਕੱਲ੍ਹ ਤੜਕੇ ਵਾਲੀ ਵੀ ਬਸ ਹੁਣ ਓਏ ਹੁਣ ਨਹੀਂ ਬਣਾਈ, ਪਤਾ ਨਹੀਂ ਕੀ ਗੱਲ। ਅੱਜ ਤਾਂ ਅਚਾਰ ਪੈਂਦਾ ਸਰਦਾਰ ਜੀ ਦੇ ਦੋਸਤ ਦੇ, ਅਚਾਰ ਪਵਾਉਣ ਗਏ ਨੇ ਫਾਰਮ ਵਾਲਿਆਂ ਦੇ। ਉਹਨਾਂ ਨੇ ਗਾਈਆਂ ਦਾ ਫਾਰਮ ਆ, ਉਹਨਾਂ ਨੇ ਕਾਫੀ ਅਚਾਰ ਪਾਉਂਦੇ ਨੇ। ਆਏ ਸਾਲ ਵੱਡੀ ਮਸ਼ੀਨ ਹੈਗੀ, ਇੰਨੀਆਂ ਕੀ ਨੇ, 11 ਪਤਾ ਨਹੀਂ 12 ਕਿੱਲੇ ਨੇ ਮੱਕੀ ਦੇ ਬੀਜੇ ਹੋਏ, 11-12 ਕਿੱਲਿਆਂ ਅਚਾਰ ਪੈਂਦਾ। ਉਹ ਪਵਾਉਣ ਗਏ ਹੋਏ ਨੇਗੇ। ਮੈਂ ਕਿਹਾ ਮੈਂ ਸਬਜ਼ੀ ਬਣਾ ਲੈਣੀ, ਛੱਲੀ ਭੁੰਨ ਲੈਣੀ ਆ। ਵੱਜੇ ਤਾਂ 4 ਪਏ ਨੇ, ਮੱਝਾਂ ਬੰਨ੍ਹਣ ਦਾ ਟਾਈਮ ਹੋਇਆ ਪਿਆ ਗਾ। ਹੋਰ ਕਾਨਾਂ ਬੈਠੀਆਂ ਹੀ ਨੇ ਹਜੇ, ਮੈਂ ਖੜੀਆਂ ਕਰਕੇ ਆਉਣੀ ਆ ਉਹਨਾਂ ਨੂੰ, ਫੇਰ ਬੰਨੂੰਗੀ। ਦੋ ਹੀ ਬੰਨਣੀਆਂ ਨੇ ਅੰਦਰ, ਬਾਕੀ ਤਾਂ ਬਾਹਰ ਹੀ ਖੜੀਆਂ ਰਹਿਣਗੀਆਂ, ਉਹਨਾਂ ਨੂੰ ਬਾਹਰ ਹੀ ਕੱਖਾਂ ਤੇ ਦਾਣਾ ਪਾ ਦੂੰਗੀ। ਤੇ ਨਾ ਮੈਂ ਸਭ ਛੱਲੀ ਖਾ ਲੂੰਗੀ, ਨਾ ਮੈਂ ਸਬਜ਼ੀ ਬਣਾ ਲੂੰਗੀ। ਤੇ ਮੈਸਾਂ ਬੰਨ੍ਹ ਕੇ ਆ ਕੇ ਫਿਰ ਦਾਣਾ ਧਰੂੰ, ਫਿਰ ਸੁਖਮਨ ਹੋਰਾਂ ਦੀ ਚਾਹ ਪਾਣੀ ਕਰੂੰਗੀ। ਤੇ ਕਿਉਂਕਿ 5 ਵਜੇ ਆਉਣਗੀਆਂ, ਬਸ ਐਂ ਸਬਜ਼ੀ ਬਣਾਉਂਦੇ ਬਣਾਉਂਦੇ, ਮੈਸਾਂ ਬੰਨ੍ਹਦੇ ਬੰਨ੍ਹਦੇ, ਦਾਣਾ ਰਿੰਨ੍ਹਦੇ ਰਿੰਨ੍ਹਦੇ 5 ਵੱਜ ਜਾਣਗੇ। ਮੈਂ ਫਿਰ ਚਾਹ ਬਣਾ ਕੇ ਫਿਰ ਧਾਰਾਂ ਕੱਢੂੰਗੀ, ਪਾਣੀ ਪਿਆ ਕੇ। ਤੇ ਦਾਣਾ ਉਹ ਚੁੱਲ੍ਹੇ ਤੇ ਧਰੂੰਗੀ ਦਾਣਾ ਤਾਂ ਮੈਂ ਅੱਧਾ ਹੁਣ ਚਾਰ ਦੂੰਗੀ, ਅੱਧਾ ਸਵੇਰੇ ਚਾਰ ਦੂੰਗੀ। ਪਹਿਲਾਂ ਪਾਣੀ 'ਚ ਗੁੜ ਪਾ ਦੂੰਗੀ, ਫਿਰ ਕੜਛੀ ਘਿਓ ਦੀ ਪਾ ਦੂੰਗੀ, ਉਹ ਰਿੱਝਣ ਲੱਗ ਗਿਆ, ਫਿਰ ਲੇਸੀ ਪਾ ਦੂੰ। ਚੰਗੀ ਤਰ੍ਹਾਂ ਉਹਨੂੰ ਖੂਬ ਦਲੀਏ ਵਾਂਗੂ ਰਿੰਨ੍ਹ ਕੇ ਫਿਰ ਪਾਵਾਂਗੇ ਮੱਝ ਨੂੰ। ਇਹ ਮੱਝ ਦਾ ਕੀ ਕਰੀਏ ਅਸੀਂ ਨਾ, ਇਹ ਨਾ ਬਸ ਆਹ ਹੁਣ ਤੁਸੀਂ ਦੇਖੋਗੇ, ਐਂ ਕਹਿੰਦੇ ਵੀ ਕੱਟੀ ਨੂੰ ਚੁੰਘਣਾ, ਚੁੰਘਾ ਕੇ ਘੱਟ ਲਾ ਦਈਏ। ਸਾਰਾ ਕੱਖ ਤੇਰਾ ਦਾਣਾ ਗਰਮ ਆ ਹਜੇ। ਲੇਟੀ ਰਿੰਨ੍ਹ ਕੇ ਉਹ ਬੱਠਲ 'ਚ ਕੱਢ ਕੇ ਪਾਣੀ 'ਚ ਧਰੀ ਹੋਈ ਹੈ, ਠੰਡੀ ਹੋ ਗਈ, ਉਹ ਫੇਰ ਚਾਰੂੰਗੀ। ਹੁਣ ਸੁਖਮਨ ਹੋਰਾਂ ਦੀ ਵਰਦੀ ਧੋ ਕੇ ਆਈ, ਇਹਨਾਂ ਨੂੰ ਚਾਹ ਕਰੀ, ਭਾਂਡਾ ਠੀਕਰ ਮਾਂਜਿਆ, ਸਾਰਾ ਦੁੱਧ ਬਾਹਰ ਵਾਲਾ ਵਿਹਲਾ ਕਰਕੇ। ਤੇ ਹੁਣ ਮੈਂ ਕਿਹਾ ਪਹਿਲਾਂ ਇਹਦੀ ਧਾਰ ਕੱਢ ਲੈਣੀ, ਹਜੇ ਗੋਹਾ ਸਿੱਟਣ ਵਾਲਾ ਪਿਆ, ਮੱਝਾਂ ਧਾਰਾਂ ਚੋਊਂ, ਫਿਰ ਉਹ ਦੂਜੀਆਂ ਮੱਝਾਂ ਅੰਦਰ ਬੰਨੂੰ, ਫਿਰ ਗੋਹਾ ਸਿੱਟੂੰਗੀ। ਫਿਰ ਗੋਹਾ ਸਿੱਟ ਕੇ ਬਾਅਦ ਚ ਧੂਈ ਧਾਈ ਲਾ ਕੇ ਫਿਰ ਮੱਛਰਦਾਨੀ ਸੁੱਟਾਂਗੇ ਆਪਾਂ। ਕਿਉਂਕਿ ਮੈਨੂੰ ਐਂ ਹੁੰਦਾ ਫਿਰ ਗਾਹ ਜਿਹਾ ਫਿਰ ਉਨਾ ਹੀ ਪਊਗਾ, ਅੰਦਰ ਬੰਨ੍ਹ ਕੇ ਹੀ ਸੁੱਟੂੰਗੀ ਗੋਹਾ। ਤੈਨੂੰ ਪਾਉਣੀ ਆ ਫੀਡ, ਇਹਨੂੰ ਚੁੰਘਾ ਦੇ। ਅੱਜ ਵੀ ਆਈ ਤਾਂ ਇਹ ਹੁਣ ਹੇਜ ਇੰਨਾ ਕਰਦੀ ਆ, ਚੁੰਘਾਉਂਦੀ ਹੈ ਨਹੀਂ। ਹੇਜ ਵਾਧੂ ਕਰਦੀ ਆ, ਇਹ ਨੀ ਆਪਾਂ ਕਹਿੰਦੇ ਵੀ ਹੇਜ ਨਹੀਂ ਕਰਦੀ। ਹਾਂ, ਉਧਰ ਮੈਂ ਲੇਟੀ ਲੈ ਕੇ ਚੁੰਘੀ ਆਉਂਦੀ ਆ।
ਥਾਲ ਦਾਣੇ ਵਾਲਾ ਮੈਂ ਉੱਧਰ ਲੈ ਗਈ ਸੀ, ਪੁਰਾਣਾ ਜਿਹਾ ਥਾਲ ਲੱਗਿਆ ਹੋਇਆ ਦਾਣੇ ਨੂੰ। ਰੋਟੀ ਘਰੇ ਰੋਟੀ ਪਾ ਕੇ ਲੱਗੀ। ਇੱਕ ਮੱਝ ਰੋਟੀਆਂ ਤੇ ਲਾਉਂਦੀ ਆ, ਇਹਨਾਂ ਤੇ ਰੋਟੀ ਭਿਉਣੀ ਨੂੰ ਰੋਟੀਆਂ ਪਈਆਂ, ਚੋਕੜਾਂ ਨਾਲ ਤਾਂ ਮੱਥਾ ਮਾਰਦੀ ਆ। ਆ ਗਏ ਅੱਜ। ਛੁੱਟੀ ਮਿਲ ਗਈ ਹੱਥ ਕਰਕੇ। ਖੜ ਜਾ, ਖੜ। ਮਾਰ ਵੀ ਨਾ। ਖੜ, ਖੜ। ਮਾਰਨੀ ਹੈ ਕੁੱਤੀ। ਖੜ। ਹੀਲਾ ਦੱਸਿਓ ਭੈਣੋ, ਕੱਟੀ ਦਾ ਚੁੰਘਦੀ ਹੈ ਬਥੇਰਾ। ਪਰ ਇਹਨੂੰ ਚੁੰਘਾ ਕੇ ਰਾਜੀ ਨਹੀਂ ਮਾਂ। ਮੈਂ ਤਾਂ ਮੂਹਰੇ ਖੋਲੂੰਗੀ, ਫੇਰ ਚੰਗਾਊਂਗੀ। ਆਏ ਪਲੋਸਾ ਪਲਾਸਟਿਕ ਫਿਰ ਚੰਗਾਉਂਦੀ ਆਥਣ ਦਾ। ਗਰਮੀ ਮੈਂ ਮਰਨ ਵਾਲੀ ਹੋ ਗਈ ਉਧਰ। ਭੈਣਾਂ ਮੈਨੂੰ ਕਹਿੰਦੇ ਤੂੰ ਅੱਧੀਆਂ ਬਾਹਾਂ ਦਾ ਕਿਉਂ? ਮੈਂ ਟੰਗ ਕੇ ਰੱਖ ਲੈਣੀਆਂ, ਮਹਾਂ ਦੋ ਸੂਟਾਂ ਦੀਆਂ ਬਾਹਾਂ ਅੱਧੀਆਂ ਨੇਗੀਆਂ, ਭਿੱਜ ਜਾਂਦੀਆਂ ਨੇ ਕਰਾਂ ਕੀ। ਬਾਂਹ ਮੇਰੀ 16-17 ਇੰਚ ਦੀ ਆਮ ਹੀ ਹੁੰਦੀ ਹੈਗੀ। ਹੁਣ ਮੈਂ 12-13 ਕੁ ਇੰਚ ਦੀ ਕਰਾਉਂਗੀ, ਜਿਹੜੀ ਸੂਟ ਸਿਲਾਈ ਕਰਾਉਂਗੀ। ਮੋਟਾ ਮੋਟਾ ਸਿੱਟਤਾ, ਮੱਛਰਦਾਨੀ ਦੇ ਵਿੱਚ ਢੂਈ ਲਾਤੀ। ਜਿਹੜਾ ਮਾੜਾ ਮੋਟਾ ਮੱਛਰ ਹੋਊ ਨਿਕਲ ਜੂ, ਫਿਰ ਆਪਾਂ ਮੱਛਰਦਾਨੀ ਨੂੰ ਛੱਡ ਦਾਂਗੇ। ਮਾਂਜੇ ਮਾਰਨ ਵਾਲਾ ਰਹਿ ਗਿਆ, ਤੜਕੇ ਨੂੰ ਸੁੱਕ ਜੂ। ਮੱਝਾਂ ਹੁਣ ਦੇਖ ਪਹੁੰਚੇ ਅੰਦਰ ਹਨਾ, ਕੱਖ ਕੰਡਾ ਪਾ ਦਿੱਤਾ। ਅੰਦਰ ਤਾਂ ਯਾਰ ਏਸੀ ਵਾਂਗੂ ਠੰਡ ਹੋ ਚੁੱਕੀ ਕੂਲਰ ਦੀ, ਪੱਖਿਆਂ ਦੀ। ਜਿਹੜਾ ਮਾੜਾ ਮੋਟਾ ਹੁੰਦਾ ਉਹ ਬਸ ਐਂ ਨਿਕਲ ਜਾਂਦਾ ਬਾਹਰ ਕੂਲਰ। ਜਿਹੜਾ ਹੋਊ ਉਹ 'ਚ। ਹੁਣ ਇਹ ਗੋਹੇ ਬਿਨਾਂ ਕੁਛ ਨਹੀਂ ਬਣਦਾ ਪੁੱਤ, ਇਹ ਗੋਹੇ ਨਹੀਂ ਸਾਰਾ ਕੁਛ ਭਾਰਤ ਸਰਕਾਰ ਇਹਨਾਂ ਬਿਨਾਂ ਤਾਂ ਘਰ ਸੁੰਨਾ ਹੁੰਦਾ। ਰੋਟੀ ਸਾਡੀ ਮਾਤਾ ਨੇ ਬਣਾਤੀ, ਨਹਾ ਧੋ ਕੇ ਖਾ ਲਾਂਗੇ।
ਮੈਂ ਉਧਰ ਬੀਬੀ ਬੀਬੀ ਕਰੀ ਆਵਾਂ, ਬੀਬੀ ਹੈਗੀ ਨਹੀਂ ਉੱਥੇ।
ਹੈਂ?
ਮੈਂ ਉਧਰ ਬੀਬੀ ਬੀਬੀ ਕਰੀ ਆਵਾਂ, ਉੱਥੇ ਬੀਬੀ ਹੈਗੀ ਨਹੀਂ।
ਬੀਬੀ ਤਾਂ ਉਧਰੋਂ ਆਈ ਸੀ, ਰੋਟੀ ਪਕਾ ਕੇ ਉਧਰ ਵਗ ਗਈ। ਹੈਂ? ਆਪਣੀ ਬੇਨੀ ਚੱਕ ਲਈ। ਕੱਟੀ ਬਾਹਲਾ ਟਾਈਮ ਲੱਗਦਾ ਚੁੰਗਣ ਤੇ, ਇੱਕ ਕਮਜ਼ੋਰੀ ਕਰਕੇ ਹੌਲੀ ਚੁੰਗਿਆ ਜਾਂਦਾ, ਇੱਕ ਉਹਦੀ ਮਾਂ ਹੁਣ ਚੁੰਗਾ ਕੇ ਘੱਟ ਰਾਜੀ ਹੈ। 7:45 ਹੋ ਗਏ ਨੇਗੇ। ਆਪਾਂ ਨੇ ਕੰਮ ਧੰਦੇ ਕਰ ਲਏ, ਬਸ ਮੇਰੀ ਰੋਟੀ ਵਾਲੇ ਭਾਂਡੇ ਹੀ ਰਹਿੰਦੇ ਨੇਗੇ। ਆਪਾਂ ਭਾਂਡੇ ਮਾਂਜ ਲੈਣੇ ਆ। ਸਰਦਾਰ ਜੀਆਂ ਨੂੰ ਫੋਨ ਕਰਕੇ ਪੁੱਛਿਆ ਸੀਗਾ ਤੇ ਉਹ ਆਉਣਗੇ ਜੀ ਲੇਟ, ਤੇ ਆਪਾਂ ਪੈ ਜਾਣੇ ਆ, ਕਿਉਂਕਿ ਜੇ ਆਪਾਂ ਬਾਹਰੇ ਬੈਠਾਂਗੇ ਤਾਂ ਆਪਾਂ ਨੂੰ ਮੱਛਰ ਪਰੇਸ਼ਾਨ ਕਰੂਗਾ ਤੇ ਲੜਦਾ ਗਾ, ਫਿਰ ਖੁਰਕ ਹੁੰਦੀ ਆ ਹਨਾ। ਇਸ ਕਰਕੇ ਆਪਾਂ ਅੰਦਰ ਜਾਂਦੇ ਆਂਗੇ ਤੇ ਜੇ ਸਰਦਾਰ ਜੀ ਆ ਗਏ, ਉਹ ਨਹਾਉਣਗੇ, ਆ ਕੇ ਫਿਰ ਰੋਟੀ ਖਾਣਗੇ ਤੇ ਉਹ ਲੇਟ ਆਉਣਗੇ। ਤੇ ਜੇ ਬਾਹਲਾ ਲੇਟ ਹੋਏ ਹਨਾ, ਫਿਰ ਉਹ ਦੇਖੋ ਕਿਵੇਂ ਜੀ ਕਾ ਕਹਿੰਦੇ ਕਹਿੰਦੇ ਲੇਟ 8-9 ਤਾਂ ਵੱਜਣਗੇ, 10 ਹਨਾ। ਫਿਰ ਇੱਥੇ ਬੈਠੇ ਨਾ ਭਮੱਪਣਾ ਚ ਔਖਾ ਗਾ, ਬਹੁਤ ਮੱਛਰ ਹੋਇਆ ਪਿਆ ਗਾ। ਤੇ ਆਪਣੀ ਵੀਡੀਓ the and ਰਹਿੰਦਾ ਸੀਗਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਵੀ ਕਰਿਓ। ਤੇ ਮਸਾਂ ਕੰਮ ਕਰੇ ਨੇ, ਆਥਣੇ ਤਾਂ ਇੰਨੀ ਗਰਮੀ ਹੋ ਗਈ, ਬਹੁਤ ਹੀ ਜ਼ਿਆਦੇ, ਮਰਨ ਵਾਲੇ ਹੋ ਗਏ। ਇੱਕ ਬਸ ਪਸ਼ੂਆਂ ਬਿਨਾਂ ਕਹਿੰਦੇ ਹੁੰਦੇ ਨੇ ਸਰਦਾ ਨਹੀਂ ਹੈਗਾ। ਤੇ ਇਹੋ ਜਿਹੀ ਗਰਮੀ 'ਚ, ਝੜ 'ਚ ਪਸ਼ੂ ਸਾਂਭਣੇ ਬਹੁਤ ਹੀ ਔਖੇ ਨੇ। ਕਹਿੰਦੇ ਹੁੰਦੇ ਨੇ ਖਾਣਾ ਸੌਖਾ, ਕੰਮ ਕਰਨਾ ਸਾਰਿਆਂ ਨਾਲੋਂ ਔਖਾ ਗਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਵਾਹਿਗੁਰੂ ਸਭ ਦੇ ਘਰਾਂ ਵਿੱਚ ਤੰਦਰੁਸਤੀ ਰੱਖੇ, ਬਰਕਤਾਂ ਪਾਵੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।